ਦੋਸਤੋ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਹੋਵੋਗੇ। ਅੱਜ ਆਪਾਂ ਗਾਜਰ ਦਾ ਹਲਵਾ ਜਿਹੜਾ ਆਪਾਂ ਆਪ ਹੀ ਤਿਆਰ ਕੀਤਾ, ਜਿਹਨੂੰ ਕਹਿੰਦੇ ਨਾ ਗਾਜਰ ਦਾ ਹਲਵਾ। ਤੇ ਆਪਾਂ ਪਹਿਲੋਂ ਗਾਜਰਾਂ ਪਾਈਆਂ, ਦੁੱਧ ਪਾਇਆ, ਸਾਰਾ ਸਮਾਨ ਵਿੱਚ ਪਾ ਕੇ ਤੇ ਹੁਣ ਆਪਾਂ ਇਹਨੂੰ ਐਨ ਕਰਤਾ ਓਕੇ। ਹੁਣ ਇਹ ਹੋ ਗਿਆ ਤਿਆਰ ਤਕਰੀਬਨ। ਹੁਣ ਇਹ 'ਚ ਘਿਓ ਪਾਵਾਂਗੇ, ਦੇਸੀ ਘਿਓ। ਦੇਸੀ ਘਿਓ ਪਾ ਕੇ ਵਿੱਚ 2-3 ਚਮਚੇ, ਅੱਧਾ ਕਿਲੋ ਗਾਜਰਾਂ ਲਈਆਂ ਸੀ, ਪਾਈਆ ਦੁੱਧ ਤੇ 2 ਚਮਚੇ ਘਿਓ ਦੇ ਵਿੱਚ ਨਾਲ ਪਾ ਦਾਂਗੇ। ਤੇ ਹੁਣ ਇਹਨੂੰ ਫੇਰ ਉੱਤੇ ਆਪਾਂ ਰੱਖ ਕੇ ਗੈਸ ਤੇ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ। ਘਿਓ ਜਿਹੜਾ ਮਿਕਸ ਹੋ ਜਾਏਗਾ ਵਿੱਚ। ਜਦੋਂ ਬਣ ਗਿਆ ਉਦੋਂ ਫਿਰ ਆਪਾਂ ਤੁਹਾਨੂੰ ਟੇਸਟ ਕਰਕੇ ਵੀ ਦਿਖਾਵਾਂਗੇ। ਗਾਜਰ ਦਾ ਰੰਗ ਪੂਰਾ ਵਧੀਆ ਲਾਲ। ਹਾਂਜੀ ਮਿੱਤਰੋ, ਦੁੱਧ ਜਿਹੜਾ ਸੁੱਕ ਚੱਲਿਆ, ਦੁੱਧ ਦਾ ਬਣ ਜਾਣਾ ਖੋਆ ਤੇ ਗਾਜਰ ਦਾ ਹਲਵਾ ਪੂਰੇ ਬੁਲਬੁਲੇ ਛੱਡਣ ਡਿਆ ਵਾ। ਜਦੋਂ ਬਣ ਗਿਆ ਉਦੋਂ ਵੀ ਆਪਾਂ ਫਿਰ ਤੁਹਾਨੂੰ ਇਹਦਾ ਮਜ਼ਾ ਚੱਖਾਂਗੇ, ਵਿਖਾਵਾਂਗੇ। ਤੇ ਅੱਜ ਰੱਬ ਨੇ ਵੀ ਧੁੱਪ ਧੁੱਪ ਲਾ ਤੀ ਚੰਗੀ ਵਧੀਆ। ਤੇ ਆਪਾਂ ਵਿਹਲੇ, ਥੋੜ੍ਹਾ ਜਿਹਾ ਫਰੀ, ਅੱਜ ਲੋਹੜੀ ਦਾ ਨਾਲੇ ਦਿਨ, ਤੇ ਆਪਾਂ ਲੋਹੜੀ ਗਾਜਰ ਦਾ ਹਲਵਾ ਬਣਾ ਕੇ ਖਾਵਾਂਗੇ, ਨਾਲੇ ਤੇ ਮੂੰਗਫਲੀ ਚੱਬਾਂਗੇ। ਧੁੱਪ ਜਿਹੜੀ ਆ ਬਹੁਤ ਵਧੀਆ ਧੁੱਪ ਜਿਹੜੀ ਆ, ਸੂਰਜ ਲੱਗਾ ਵਾ ਪੂਰਾ, ਵਧੀਆ ਨਜ਼ਾਰੇ ਬਣੇ ਪਏ ਆ। ਦਿਨ ਬੜਾ ਸੋਹਣਾ, ਨਹੀਂ ਤੇ ਲੋਹੜੀ ਤੇ ਕਈ ਵਾਰੀ ਨਾ ਬੱਦਲਵਾਈ ਬਣ ਜਾਂਦੀ ਆ, ਕਣੀਆਂ ਜਿਹੀਆਂ ਪੈਣ ਲੱਗ ਪੈਂਦੀਆਂ ਤੇ ਕੁੜੀਆਂ ਵਿਚਾਰੀਆਂ ਲੋਹੜੀ ਮੰਗਣ ਜਾਂਦੀਆਂ ਤੇ ਫਿਰ ਮਜ਼ਾ ਜਿਹਾ ਨਹੀਂ ਆਉਂਦਾ ਉਹਨਾਂ ਨੂੰ। ਆਪਣਾ ਸਿੱਖ ਧਰਮ ਦਾ ਵੈਸੇ ਲੋਹੜੀ ਨਾਲ ਕੋਈ ਸੰਬੰਧ ਨਹੀਂ ਹੈਗਾ, ਪਰ ਜੋ ਰੀਤ ਬਣੀ ਆ ਪਿੰਡਾਂ ਦੇ ਵਿੱਚ ਲੋਹੜੀ ਕੁੜੀਆਂ ਜਵਾਕ ਨਿੱਕੇ ਨਿੱਕੇ ਮੰਗਦੇ ਹੁੰਦੇ ਆ, ਤੇ ਇਸ ਕਰਕੇ ਦਿਨ ਸੋਹਣਾ ਲੱਗ ਗਿਆ ਅੱਜ, ਬੜਾ ਵਧੀਆ ਧੁੱਪ ਧਾਪ ਲੱਗੀ ਆ। ਤੇ ਆਪਾਂ ਮੇਥਰੇ ਬੀਜੇ ਸੀ, ਮੇਥਰੇ ਵੀ ਆਪਣੇ ਉੱਗ ਪਏ ਆ। ਉਹ ਪਾਲਕ ਤੇ ਧਨੀਆ। ਗਾਜਰ ਦਾ ਹਲਵਾ ਬਣ ਕੇ ਹੋ ਗਿਆ ਤਿਆਰ ਦੋਸਤੋ, ਤੇ ਆਪਾਂ ਵੀ ਥੋੜ੍ਹਾ ਜਿਹਾ ਇੱਧਰ ਕੱਢ ਲਿਆ ਆਪਾਂ। ਹਲਵਾ ਗਾਜਰ ਦਾ ਬਣ ਕੇ ਹੋ ਗਿਆ ਤਿਆਰ, ਉੱਤੇ ਪਾ ਤਾ ਆਪਾਂ ਸਮਾਨ ਸਮੂਨ, ਗਿਰੀਆਂ ਗੁਰੀਆਂ, ਤੇ ਹੁਣ ਆਪਾਂ ਛਕਾਂ।